भारतीय किसान यूनियन एकता सिद्धूपुर द्वारा यूनियन के प्रधान उदय सिंह गुड़ियाना की अध्यक्षता में फाजिल्का के एसएसपी कार्यालय के समक्ष धरना दिया गया। यह धरना पिछले दिनी सतारह फरवरी को सुखचरण सिंह होमगार्ड हवलदार की नाके के दौरान ड्यूटी करते समय दो कार सवारों ने सीधी टक्कर मारकर उसको मौत के घाट उतार दिया था और एक जवान जख्मी हो गया था। इस मौके पुलिस प्रशासन ने लापरवाही करते हुए चालान पेश नहीं किया, जिसके चलते आरोपियों को जमानत मिल गई। इस मामले के रोष स्वरूप किसान यूनियन द्वारा धरना दिया गया। यूनियन ने मांग करते हुए कहा कि पीड़ित परिवार को इंसाफ दिया जाए और बेटे को योग्यता के अनुसार सरकारी नौकरी दी जाए। इस मौके सुखदेव सिंह प्रधान श्री मुक्तसर साहब ने कहा कि अगर परिवार को इंसाफ ना दिया गया तो यूनियन द्वारा कोई भी सख्त कदम उठाया जाएगा।
ਮੈਂ ਉਦੇ ਸਿੰਘ ਘੁੜਿਆਣਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਫਾਜ਼ਿਲਕਾ। ਅਸੀਂ ਅੱਜ ਇੱਥੇ ਪੁਲਿਸ ਪ੍ਰਸ਼ਾਸਨ ਦੀ ਘਟੀਆ ਕਾਰਗੁਜ਼ਾਰੀ ਜਾਰੀ ਦੇ ਖਿਲਾਫ ਧਰਨਾ ਲਾਇਆ ਸੀ, ਜੋ ਧਰਨਾ ਜ਼ਿਲ੍ਹਾ ਫਾਜ਼ਿਲਕਾ ਅਤੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਵਰਕਰਾਂ ਵੱਲੋਂ ਔਰ ਟੀਐਸਯੂ, ਯਾਨੀ ਕਿ ਪੰਜਾਬ ਬਿਜਲੀ ਬੋਰਡ ਦੀ ਟੀਐਸਯੂ ਟੈਕਨੀਕਲ ਸਰਵਿਸ ਯੂਨੀਅਨ ਵੱਲੋਂ ਇੱਥੇ ਸਾਂਝੇ ਤੌਰ ਤੇ ਧਰਨਾ ਲਾਇਆ ਗਿਆ ਸੀ। ਉਸ ਧਰਨੇ ਦੇ ਵਿੱਚ ਸਾਡਾ ਵੀਰ ਪੰਜਾਬ ਹੋਮਗਾਰਡ ਦਾ ਨੌਜਵਾਨ ਸੁਖਚਰਨ ਸਿੰਘ, ਜੋ ਕਿ ਜਿਨ੍ਹਾਂ ਦੀ ਅਠਾਰਾਂ ਬਾਰਾਂ ਅਠਾਰਾਂ ਨੂੰ ਇੱਕ ਚਲਾਨ ਆਪਣਾ ਐਕਸੀ ਸੜਕ ਦੇ ਉੱਤੇ ਨਾਕੇ ਦੇ ਦੌਰਾਨ ਮੌਤ ਹੋ ਗਈ ਸੀ, ਉਹਦਾ ਪੁਲਿਸ ਚਲਾਨ ਨਹੀਂ ਪੇਸ਼ ਕਰ ਰਹੀ ਸੀ, ਜਿਸ ਦੇ ਜਿਸ ਦਾ ਚਲਾਨ ਪੇਸ਼ ਕਰਾਉਣ ਵਾਸਤੇ ਅੱਜ ਅਸੀਂ ਇਹ ਧਰਨਾ ਦਿੱਤਾ।
ਦੇਖੋ, ਇਹ ਸਾਡੇ ਇੱਕ ਮੁਲਾਜ਼ਮ ਦੀ ਡੈਥ ਹੋ ਗਈ ਸੀ, ਉਹਦੇ ਸੰਬੰਧ ਚ ਮੁਕੱਦਮਾ ਅਜੇ ਤੱਕ ਪੇਸ਼ ਨਹੀਂ ਹੋਇਆ ਸੀ, ਉਹਦੀ ਕੋਈ ਇਨਕੁਆਇਰੀ ਵਗੈਰਾ ਸੀ। ਉਹਦੇ ਸੰਬੰਧ ਚ ਇਹਨਾਂ ਨੂੰ ਵਿਸ਼ਵਾਸ ਦਵਾਇਆ ਵੀ ਜੋ ਹੈ ਅਸੀਂ ਔਨ ਮੈਰਿਟ ਕਰਕੇ ਇਹਨਾਂ ਦਾ ਅਸੀਂ ਮਸਲਾ ਹੱਲ ਕਰਦੇ ਹਾਂ। ਇਹ ਲੱਗਿਆ ਸੁਖਚਰਨ ਸਿੰਘ ਜਿਹੜਾ ਸੀ ਪਰਿਵਾਰ ਸੀ, ਨਾਲ ਕਿਸਾਨ ਯੂਨੀਅਨ ਵਗੈਰਾ ਨੇ ਵੀ ਉਹ ਚਲਾਨ ਨਾ ਪੇਸ਼ ਹੋਣ ਦੀ ਬਦੌਲਤ ਚਲਾਨ ਅਸੀਂ ਪੇਸ਼ ਕਰ ਦਿਆਂਗੇ, ਇਹਨਾਂ ਨੂੰ ਵਿਸ਼ਵਾਸ ਦਵਾਇਆ।